ਅਨਾਜ ਮੰਡੀ ਸੰਦੌੜ ਵਿਖੇ ਹਲਕਾ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲਉਰ ਰਹਿਮਾਨ ਵੱਲੋਂ ਕਣਕ ਦੀ ਖਰੀਦ ਸ਼ੁਰੂ ਕਰਵਾਈ ਗਈ। ਇਸ ਮੌਕੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਉਹਨਾਂ ਕਿਹਾ ਕਿ ਮੰਡੀਆਂ ਵਿੱਚ ਖਰੀਦ ਦੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਇਸ ਮੌਕੇ ਉਹਨਾਂ ਖਰੀਦ ਅਧਿਕਾਰੀਆਂ ਨੂੰ ਹਦਾਇਤਾਂ ਵੀ ਕੀਤੀਆਂ ਕਿ ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।
ਸੰਦੌੜ ਦੀ ਮੰਡੀ ਦੇ ਵਿੱਚ ਕਣਕ ਦੀ ਖਰੀਦ ਸ਼ੁਰੂ ਕਰਨ ਦਾ ਪ੍ਰੋਸੈਸ ਜਿਹੜਾ ਹੈ ਉਹ ਆਰੰਭਿਆ ਹੈ ਔਰ ਬੜੀ ਸਾਫ ਸੁਥਰੀ ਕਣਕ, ਸੁੱਕੀ ਕਣਕ ਮੰਡੀ ਦੇ ਵਿੱਚ ਆਈ ਹੈ ਔਰ ਖਰੀਦ ਦੇ ਸਾਰੇ ਪ੍ਰਬੰਧ ਜਿਹੜੇ ਨੇ ਉਹ ਵਧੀਆ ਢੰਗ ਨਾਲ ਕੀਤੇ ਗਏ ਨੇ। ਮੰਡੀ ਦੀ ਵਧੀਆ ਸਫਾਈ ਦਾ ਪ੍ਰਬੰਧ ਕੀਤਾ ਗਿਆ ਹੈ, ਲਾਈਟਿੰਗ ਦਾ ਪ੍ਰਬੰਧ ਕੀਤਾ ਗਿਆ ਹੈ, ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਬਾਰਦਾਨੇ ਦਾ ਪੂਰਾ ਮਾਕੂਲ ਇੰਤਜ਼ਾਮ ਕੀਤਾ ਗਿਆ ਹੈ। ਕਣਕ ਦੀ ਭਰਾਈ ਦਾ, ਉਠਾਈ ਦਾ ਪ੍ਰਬੰਧ ਜਿਹੜਾ ਹੈ ਉਹ ਬੜੇ ਪੱਧਰ ਤੇ ਕੀਤਾ ਗਿਆ ਹੈ। ਨਾਲ ਦੀ ਨਾਲ ਭਰਾਵਾਂਗੇ ਤੇ ਨਾਲ ਦੀ ਨਾਲ ਚੁਕਾਵਾਂਗੇ ਤਾਂ ਕਿ ਔਰ ਨਾਲ ਦੀ ਨਾਲ ਪੇਮੈਂਟ ਕਿਸਾਨਾਂ ਨੂੰ ਦਿਆਂਗੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਪੰਜਾਬ ਸਰਕਾਰ ਪਿਛਲੇ ਤਿੰਨ ਸਾਲਾਂ ਤੋਂ ਸਾਰੀਆਂ ਫਸਲਾਂ ਕਿਸਾਨਾਂ ਦੀਆਂ, ਕਣਕ ਹੈ, ਝੋਨਾ ਹੈ, ਉਹ ਸਮੇਂ ਸਿਰ ਚੱਕਦੀ ਹੈ ਤੇ ਸਮੇਂ ਸਿਰ ਨਾਲ ਦੀ ਨਾਲ ਉਹਦੀ ਪੇਮੈਂਟ ਹੁੰਦੀ ਹੈ ਤੇ ਬਿਜਲੀ ਪੂਰੀ ਦਿੰਦੇ ਹਾਂ, ਦਿਨ 'ਚ ਦਿੰਦੇ ਹਾਂ ਤੇ ਮੰਡੀਆਂ ਦੇ ਸਾਂਭ ਸੰਭਾਲ ਲਈ, ਮੰਡੀਆਂ ਦੀ ਸਫਾਈ ਸੁਥਰਾਈ ਲਈ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ। ਬਾਰਦਾਨੇ ਦੀ ਕੋਈ ਅਸੀਂ ਘਾਟ ਨਹੀਂ ਆਉਣ ਦਿੰਦੇ ਤੇ ਹਰ ਲਿਹਾਜ਼ ਨਾਲ ਅਸੀਂ ਪੰਜਾਬ ਦੇ ਕਿਸਾਨ ਦੀ ਫਸਲ ਜਿਹੜੀ ਹੈ ਉਸ ਨੂੰ ਬਰ ਮੌਕਾ ਚੱਕਦੇ ਹਾਂ ਤਾਂ ਕਿ ਕਿਸਾਨਾਂ ਨੂੰ ਟਾਈਮ ਸਿਰ ਮੌਕੇ ਤੇ ਪੇਮੈਂਟ ਹੋ ਸਕੇ ਔਰ ਉਹ ਆਪਣੇ ਜਿਹੜੇ ਕਾਰਜ ਨੇ ਉਹ ਉਹਨਾਂ ਨੂੰ ਨੇਪਰੇ ਚਾੜ੍ਹ ਸਕਣ।